ਮੰਮੀ ਆ ਕਿਵੇਂ ਲੱਗੀ?
ਆਪਣੇ ਵਾਲੀ ਆਹ ਮੋਹ ਆ ਗਈ। ਜਗਰਾਵਾਂ, ਜਗਰਾਵਾਂ ਆ ਗਏ, ਜਗਰਾਵਾਂ ਤਾਰੇ, ਜਗਰਾਵਾਂ ਆ ਗਏ ਹਨਾ।
ਚਲ ਚਲ, ਕਿੱਥੇ ਆ ਗਏ ਸਾਰੇ ਦਿਖਾਉ।
ਹੁਣ ਤੂੰ ਕੀ ਲੈਣ ਆਇਆ ਇੱਥੇ? ਹੈ ਕੜਾ? ਕਾਹਦਾ ਕੜਾ? ਆੜੇ ਤੇਰੇ ਵਰਗੇ ਬੇਬੀ ਦੋ, ਇੱਕ ਮੰਨਾ ਖੜਾ, ਇੱਕ ਤੂੰ ਖੜਾ ਓਏ।
ਜਾਮੇ ਕੁੱਤੇ ਜਾਮੇ ਹਾਂ ਤਾਰੇ।
ਇਹਨਾਂ ਦੇ ਜਾਣਾ
ਨਹੀਂ, ਗਾਂ ਜਾਣਾ।
ਗਾਬਾ, ਗਾਬਾ ਰੈਕਟ ਵਾਲੇ। ਆਹ ਗੋਲ ਗੱਪੇ ਆ ਗਏ, ਉਹਦੇ ਗੋਲ ਗੱਪੇ ਖਾਈ ਜਾਂਦੇ। ਆਹ ਦੇ ਗੋਲ ਗੱਪੇ, ਜੇਬੀਆਂ, ਜਲੇਬੀ ਬਣਾਈ ਜਾਂਦਾ ਭਾਈ, ਸਮੋਸੇ।
ਨਾਨੀ ਮਾ ਚਿਰੀ ਬੇਬੀ ਚਿਰੀ।
ਸਾਊਥ ਹਾਲ ਦਾ ਜਗਰਾਵਾਂ ਹੀ ਬਣਿਆ ਪਿਆ
ਹੂੰ ਜਲੇਬੀ ਜੰਕਸ਼ਨ ਆ ਗਿਆ। ਕਾਲਾ ਸੂਟ ਕਿੰਨਾ ਸੋਹਣਾ ਲੱਗਿਆ।
ਹੈਂ।
ਕਾਲਾ ਜਿਹਾ ਸੂਟ ਕਿੰਨਾ ਸੋਹਣਾ।
ਉਹ ਸੂਟਾਂ ਦੀ ਹੁੰਦੀ ਆ ਤੁਹਾਨੂੰ ਤਾਂ, ਕਾਲਾ ਸੂਟ, ਚਿੱਟਾ ਸੂਟ।
ਕਿਹਦਾ ਫੋਨ ਆ ਗਿਆ? ਨਹੀਂ, ਫੜ ਕੇ ਰੱਖੀ, ਮੈਨੂੰ ਪਤਾ ਨਹੀਂ।
ਛੱਡ ਦੋ।
ਓਕੇ ਮੰਮੀ, ਓਕੇ। हाथ में ਸੀ।
ਮੋਟੂ ਮੋਟੂ ਆਪਣੇ ਵਾਲੀ ਆਹ ਮੋਹ ਨਹੀਂ ਆ।
ਮੰਮੀ ਆ ਕਿਵੇਂ ਲੱਗੀ? नहीं, ये कितने की है? वेडिंग रिंग नहीं है? हाँ पुत्र, ਕੀ होगा?
ਉਹ ਤਾਰਿਆ ਕੀ ਕਰੀ ਜਾਨਾ?
कितने का ये?
ਕੱਪੜੇ ਲਈਏ, ਕੱਪੜੇ ਲਈਏ ਬਾਹਰ ਨੂੰ,
हाँ, प्योर की चुन्नी है ये।
ਬਾਹਰ ਨੂੰ ਕੱਪੜੇ ਲਈਏ ਆਪਾਂ।
की नहीं है चुन्नी?
ਕੌਣ ਲਾਉਣਾ ਫਿਰ? ਤੂੰ ਕੀ ਪਾਏਂਗਾ ਮੇਰੇ ਬਾਹ ਨੂੰ? ਹਾਂ, ਉਹ ਤੂੰ ਮੇਰੇ ਬਾਹ ਨੂੰ ਫਿਰ ਕੀ ਪਾਏਂਗਾ?
ਕੁਛ ਨਹੀਂ ਪਾਊਂਗਾ।
ਨੰਗਾ ਲਏਗਾ ਤੇਰੀ ਕੋਈ, ਤੂੰ ਨੰਗਾ ਲਏਗਾ ਤੂੰ ਤੇ ਫਿਰ ਉਹ ਫਿਰ ਸਾਰੇ ਕਹਿਣਗੇ ਤਾਰਾ ਤਾਂ ਨੰਗਾ ਫਿਰਦਾ ਵਾ। ਹੈਂ? ਹਾਂ, ਕੀ ਭੈਣੇ ਨੇ ਤਾਂ ਅੱਜ ਥਕਾ ਤੇ ਯਾਰ। ਇੱਕ ਦੁਕਾਨ ਚੋਂ ਨਿਕਲਦੀ ਆ, ਦੂਜੀ ਤੇ ਵੜ ਜਾਂਦੀ ਹੈ, ਦੂਜੀ ਤੋਂ ਨਿਕਲਦੀ ਆ, ਤੀਜੀ ਤੇ। ਹਜੇ ਤੱਕ ਕੋਈ ਸਿਲੈਕਸ਼ਨ ਨਹੀਂ ਹੋਈ ਗੀ। ਬਸ ਦੇਖੀ ਜਾਂਦੇ ਆ, ਕੋਈ ਕੋਈ ਪਸੰਦ ਹੀ ਨਹੀਂ ਆਉਂਦਾ ਯਾਰ। ਇੱਧਰੋਂ ਤਾਰਾ ਵਿਚਾਰਾ ਸੌਂ ਗਿਆ ਚੋਬਰ, ਥੱਕ ਗਿਆ ਇਹ ਵੀ ਵਿਚਾਰਾ, ਕਿਉਂਕਿ ਦੋ ਵਜੇ ਤਾਂ ਸਕੂਲੋਂ ਚੱਕਿਆ ਇਹਨੂੰ, ਸਕੂਲੋਂ ਚੱਕ ਕੇ ਇੱਧਰ ਨੂੰ ਹੀ ਆ ਗਈ। ਇਹ ਵੀ ਵਿਚਾਰਾ ਥੱਕ ਗਿਆ, ਮੈਂ ਤਾਂ ਆਪ ਥੱਕਿਆ ਪਿਆ। ਉਹ ਚੱਲ ਭੈਣੇ ਚੱਲੀਏ।
ਮਾੜੀ ਜਿਹੀ ਕਰ ਦੇਣੀ ਮੈਨੇ ਮਾੜੀ।
ਅੱਜ ਆ ਜੀ ਸ਼ਾਪਿੰਗ ਦਾ ਦੂਜਾ ਦਿਨ ਤੇ ਅੱਜ ਅਸੀਂ ਚੱਲੇ ਹਾਂ ਵੈਸਟਫੀਲਡ। ਇਹ ਆ ਜੀ ਹੈਮਰ ਸਮਿਥ। ਤੇ ਹੁਣ ਆਪਾਂ ਅੱਜ ਚੱਲੇ ਹਾਂ ਵੈਸਟਫੀਲਡ, ਦੇਖਦੇ ਹਾਂ ਉੱਥੋਂ ਕੀ ਮਿਲਦਾ ਆਪਾਂ ਨੂੰ ਕੁਛ। ਜੇ ਵਧੀਆ ਪਸੰਦ ਆ ਗਿਆ ਤਾਂ ਚੱਕ ਲਾਂਗੇ। ਤੇ ਪੁਰਾਣੀਆਂ ਪੁਰਾਣੀਆਂ ਬਿਲਡਿੰਗਾਂ ਇੱਥੇ ਦੇਖੋ ਤੁਸੀਂ। ਆ ਜਾਓ ਫਿਰ ਵੈਸਟਫੀਲਡ ਚੱਲਦੇ ਹਾਂ। ਲਓ ਜੀ, ਪਹੁੰਚ ਗਏ ਵੈਸਟਫੀਲਡ ਤੇ ਇਹ ਇੱਕ ਬਹੁਤ ਹੀ ਵੱਡਾ ਮਸ਼ਹੂਰ ਜਿਹਾ ਕਸਬਾ ਤੇ ਇੱਥੇ ਸ਼ਾਪਿੰਗ ਮਾਲ ਵੀ ਆ ਤੇ ਹੋਰ ਵੀ ਮੀਨਜ਼ ਕਹਿ ਲਈਏ ਸਾਰੇ ਬ੍ਰਾਂਡਾਂ ਦੀਆਂ ਦੁਕਾਨਾਂ। ਇੱਕ ਪਿੰਡ ਦੇ ਜਿੱਡਾ ਵੱਡਾ ਇਹ। ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ ਸਾਰਾ ਨਜ਼ਾਰਾ ਵੈਸਟਫੀਲਡ ਦਾ। ਕਿਹੜੀ ਗੱਡੀ ਚੱਕਣੀ ਆ? ਟੈਸਲਾ। ਆਹਾ, ਇਹ ਚ ਬੈਠੇਗਾ? ਮੈਂ ਵੀ ਬਹਿਣਾ ਇਹ ਚ। ਤੇਰੇ ਨਾਲ ਮੈਂ ਬੈਠਾ ਹੈਂ? ਐਦਾਂ ਦੀ ਬੈਠਾ। ਆ ਜਾ, ਮੈਂ ਤੇਰੀ ਗੱਡੀ ਮੈਂ ਚਲਾਉਂਗਾ। ਚੱਲ ਪਾ ਗੇਰ। ਹਾਂ, ਹੈ ਨੀਗਾ। ਓਏ, ਆ ਕੇ ਨੱਪੀ ਜਾਂਦਾ ਉਹ ਤੇਰੀ ਦੀ। ਓਏ ਓਏ, ਹਲਾ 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 ਹਲਾ। ਉਹ ਆ ਗਈਆਂ ਤੁਹਾਡੀਆਂ ਗੱਡੀਆਂ, ਇਹਨਾਂ 'ਚ ਬਹਿ ਜਾਓ।
ਤਾਰੇ ਆਰਡਰ ਨਾ ਮਾਰੀ ਜਾ ਮੰਨੇ।
ਆ ਮੰਨੇ ਨੂੰ ਤਾਂ ਤੋਰ ਕੇ ਲੈ ਜਾਣਾ ਸੀਗਾ, ਤੁਰ ਪੈਂਦਾ। ਇਹ ਚੰਗੀ ਡਿਊਟੀ ਲਾਈ ਆ। ਆਹ ਦੇਖੋ ਜੀ ਵੈਸਟਫੀਲਡ ਦੇ ਨਜ਼ਾਰੇ। ਇੱਥੇ ਆ ਕੇ ਤਾਂ ਐਂ ਲੱਗਦਾ ਜਿਵੇਂ ਅੱਧਾ ਇੰਗਲੈਂਡ ਇੱਥੇ ਹੀ ਫਿਰਦਾ ਹੁੰਦਾ, ਇੰਨਾ ਇਕੱਠ ਆ ਇਹ। ਬਹੁਤ ਵੱਡਾ ਵੈਸਟਫੀਲਡ ਦਾ ਜਿਹੜਾ ਸ਼ੋਪਿੰਗ ਮਾਲ ਆ ਨਾ। ਇੱਕ ਇਹਨਾਂ ਨੂੰ ਗੱਡੀਆਂ ਦਵਾਤੀਆਂ, ਇਹਨਾਂ ਦੇ ਮਾਮਿਆਂ ਨਜ਼ਾਰੇ। ਇੱਧਰ ਸਾਡੀ ਬੱਸ ਹੋਈ ਪਈ ਆ ਤੁਰ ਤੁਰ ਕੇ। ਅੱਧਾ ਸਮਾਨ ਦਾ ਭਾਰ ਹੱਥਾਂ 'ਚ, ਅੱਧਾ ਇਹਨਾਂ ਦਾ ਭਾਰ ਆ। ਇੱਥੇ ਦਾ ਪਤੰਦਰ ਪਤਾ ਹੀ ਨਹੀਂ ਲੱਗਦਾ, ਜਲਸਾ ਪਿਆ ਹੀ ਬਾਹਲਾ। ਇੱਕ ਤੋਂ ਇੱਕ ਉੱਤੇ ਤੋਂ ਉੱਤੇ ਚੜ੍ਹਦੇ ਤੋਂ ਚੜ੍ਹਦਾ ਸਮਾਨ ਪਿਆ। ਗਾਂਹ ਦੀ ਗਾਂਹ ਜਿਵੇਂ ਜਾਈ ਜਾਂਦੇ ਆ, ਵਧੀਆ ਵਧੀਆ ਸਮਾਨ ਆਈ ਜਾਂਦਾ। ਫਿਰ ਜੀਅ ਕਰਦਾ ਜਿਹੜਾ ਮਗਰੋਂ ਲਿਆ ਉੱਥੇ ਹੀ ਰੱਖ ਦਈਏ, ਹੋਰ ਚੱਕ ਲਈਏ।
ਮੈਂ ਆਖਿਆ ਇੰਦਰਜੀਤ, ਮੈਂ ਕਿਹਾ ਉਹ ਪ੍ਰਗਟ ਕੋਲੇ ਉੱਥੇ ਵੀ ਉਹ ਚੁਕਾਉਂਦੇ ਆ ਜਸਨਾ ਕਹਿੰਦਾ ਵੀ ਰੇਤਾ ਲਿਆਉਣਾ। ਮੈਂ ਕਿਹਾ ਆਪਾਂ ਵੀ ਥੋੜਾ ਜਿਹਾ ਅੱਧੀ ਕੁ ਟਰਾਲੀ, ਮੈਂ ਕਿਹਾ ਆਪਾਂ ਵੀ ਲਵਾ ਲਈਏ ਤੇ ਨੀਰੇ ਵਾਲੇ ਅੱਗੇ ਟਰਾਲੀ ਲਵਾ ਲਈ, ਉਹ ਰੇਤਾ ਰੋਡ ਸੀ ਨਿਰੇ। ਆਹਾ ਪਿੱਛੇ ਜੇ ਉਹ ਤੋਂ ਲਵਾਇਆ ਸੀ ਆਪਣੇ ਉਹ ਜੋ ਟਿੱਬੀ ਵਾਲਾ ਨਹੀਂ ਕੀ ਉਹ ਮੁੰਡਾ ਗੇਲੇ ਕਾ। ਆਹੋ ਆਪਣਾ ਦੋਹਤਾ ਹੀ ਆ ਜਸਨਾ, ਇੱਥੇ ਹੀ ਰਹਿੰਦਾ ਸੀ ਆਪਣੇ ਕੋਲੇ। ਮੈਂ ਤਾਂ ਹਜੇ ਇੰਦਰਜੀਤ ਨੂੰ ਐ ਹੱਸਦੀ ਸੀ, ਮੈਨੂੰ ਕਹਿੰਦਾ ਮੰਮਾ ਜੇ ਕਿ ਉਹਨਾਂ ਦਾ ਪ੍ਰਗਟ ਗਾ ਤਾਂ ਕਹਿੰਦਾ ਮੈਂ ਫੋਨ ਲਾ ਲੂੰਗਾ। ਮੈਂ ਤਾਂ ਕੀ ਫੋਨ ਲਾਉਣਾ, ਮੈਂ ਮੈਂ ਗੱਲ ਕਰ ਲੂੰਗੀ ਆਪ ਹੀ। ਆਪਾਂ ਤਾਂ ਬਾਹਲਾ ਨਹੀਂ ਲੈਣਾ, ਆਪਾਂ ਤਾਂ ਥੋੜਾ ਹੀ ਲੈਣਾ, ਆਪਣਾ ਤਾਂ ਰੇੜੇ ਕਿਨਾ ਵੀ ਸਰਦਾ।
ਟਰਾਲੀ ਤਾਂ ਚਾਹੀਦੀ ਆ।
ਹਾਂ ਚੱਲ ਫਿਰ ਇਹਨਾਂ ਨੂੰ ਘੱਲੂ ਰੇੜਾ ਕੀ, ਆਪਾਂ ਨੂੰ ਤਾਂ ਚਾਹੀਦਾ, ਬਾਹਲਾ ਨਹੀਂ ਚਾਹੀਦਾ। ਹਾਂ ਬਈ ਇਹ ਕਹਿੰਦੇ ਸੀ ਅਸੀਂ ਆਪ ਭਰ ਲਿਆਵਾਂਗੇ ਨਾਨੀ। ਮੈਂ ਪੁੱਛ ਲਾ ਜੇ ਆਪ ਭਰ ਲਿਆਵਾਂਗੇ ਤੇ ਭਰਾਈ ਦੇ ਨਹੀਂ ਪੈਸੇ ਦੇਣੇ ਪੈਣੇ ਫਿਰ। ਚੱਲ ਠੀਕ ਆ ਫਿਰ, ਚੰਗਾ ਓਕੇ। ਕੱਲ੍ਹ ਨੂੰ ਕਰ ਦਿਓ ਕੋਈ ਨਾ, ਕਹਿੰਦਾ ਭਰ ਦਿਆਂਗੇ ਅਸੀਂ ਆਪ ਹੀ ਭਰ ਦਿਆਂਗੇ।
ਟਰਾਲੀ
ਅਮਰੀਕਾ ਦਾ ਮਹਿੰਦਰ ਦਾ
ਟਰਾਲੀ ਭਰ ਦੇਣਗੇ ਕਹਿੰਦਾ।
ਪਤਾ ਨਹੀਂ ਟਰਾਲੀ ਗਈ ਹੋਣੇ, ਮੈਂ ਤਾਂ ਟਰਾਲੀ ਵੀ ਕਿਹਾ ਉਹਨੂੰ। ਉਹ ਕਹਿੰਦਾ ਕੱਲ੍ਹ ਨੂੰ ਆ ਜਾਣ ਭਰ ਦਿਆਂਗੇ। ਮੈਂ ਕਿਹਾ ਇੰਨੇ ਪੈਸੇ ਨੀ ਦੇਣ, ਮੁੱਲ ਹੀ ਵੇਚਣਾ। ਮੈਂ ਕਿਹਾ ਆਪਦਿਆਂ ਨੂੰ ਵੀ ਮੁੱਲ ਦੇਣਾ। ਤੇ ਮੈਂ ਇੰਦਰਜੀਤ ਦਾ ਫੋਨ ਆਇਆ ਸੀ, ਕਹਿੰਦਾ ਮੈਂ ਲਾਉਣਾ ਪ੍ਰਗਟ ਨੂੰ ਫੋਨ।
ਹੂੰ।
ਇਹ ਆਇਆ ਆਪਣੇ ਘਰੇ, ਪ੍ਰਗਟ ਆਉਂਦਾ ਤਾਂ ਹੁੰਦਾ ਸੀ, ਬਾਹਲੇ ਵੇਰੀ ਆਇਆ ਕਾਲੀਆਂ ਦੇ ਤਾਂ ਆਪਣਾ ਬਾਹਲਾ ਸੀ ਤੇਰੇ ਨਾਨੇ ਦਾ ਸਹਿਜਾਦ ਆਲਿਆ ਪੜਾਤਾ ਸਰਾਭੇ ਲਾਤਾ ਵੀ ਤੂੰ ਗੱਡੀ ਤਾਂ ਸਿੱਖ ਲੈ।
ਅੱਛਾ। ਹਾਂ।
ਗੱਡੀ ਨਹੀਂ ਸਿੱਖਦਾ ਗਾ।
ਮੈਨੂੰ ਸਿਖਾਉਂਦੇ ਤਾਂ ਹੈ ਨਹੀਂ, ਸਿਖਾਉਂਦੇ ਤਾਂ ਹੈ ਨਹੀਂ ਮੈਨੂੰ।
ਮੈਂ ਸਿਖਾਉਂਦੇ ਕਹਿੰਦੇ ਤੈਨੂੰ ਕਹਿ ਸਕਦਾ ਵੀ ਰੈਕੋਰਡ ਲੱਗ ਜਾ ਨਾ, ਉਹ ਲਾਇਸੈਂਸ ਬਣਾ ਦੇਣਗੇ ਮਹੀਨੇ ਦਾ।
ਹਾਂ।
ਤੇਰਾ ਮਾਮਾ ਪੰਦਰਾਂ ਦਿਨਾਂ ਚ ਹੀ ਸਿੱਖ ਗਿਆ ਸੀ ਉੱਥੇ।
ਪਤਾ ਨਹੀਂ, ਮੈਨੂੰ ਤਾਂ ਕਹਿੰਦੇ ਨਹੀਂ।
ਲਾ ਪੈਂਦੇ ਹੀ ਨਹੀਂ, ਹੰਭ ਗਏ ਤੈਨੂੰ ਕਹਿ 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 ਕੇ ਮੈਂ ਤਾਂ।
ਨਾ ਤੂੰ ਪੈਸੇ ਦਿੰਦੀ ਆ, ਨਾ ਤੂੰ ਪੈਸੇ ਦਿੰਦੀ ਆ ਹੁਣ।
ਲੈ ਪੈਸੇ ਦੇਵਾਂ ਕਿੱਥੋਂ ਜਦੋਂ ਤੂੰ ਕੰਮ ਤਾਂ ਕਰਦਾ ਨਹੀਂ ਕੋਈ, ਪੈਸੇ ਕਿੱਥੋਂ ਦੇਵਾਂ? ਹੈਂ
ਹੁਣ ਫਿਰ ਕਾਲਜ ਫੇਰ ਹੀ ਆਉਂਗਾ, ਫੇਰ ਹੀ ਤੈਨੂੰ ਦਵਾਈ ਦਵਾਉਣ ਆਇਆ ਕਰੂੰ।
ਲਾ ਹਾਂ ਕਾਲਜ ਕਾਲਜ ਨੂੰ ਪੈਸੇ ਦਿੰਦੇ ਨੀ ਤੈਨੂੰ?
ਉਹ ਗੱਡੀ ਵੀ ਸਿੱਖਣੀ ਆ।
ਫਿਰ ਜਦੋਂ ਗੱਡੀ ਸਿੱਖੇਗਾ ਉਦੋਂ ਪੈਸੇ ਦੇ ਦੂੰਗੀ, ਹੁਣ ਆਏ ਥੋੜੋ।
ਫੇਰ ਨਾਲੇ ਕਹਿੰਦੇ ਕਾਗਜ਼ ਹੈ ਨੀ ਗੇ, ਨਾਲੇ ਕਹਿੰਦੇ ਕਾਗਜ਼ ਹੈ ਨੀ ਗੱਡੀ ਦੇ।
ਹੈਂ ਹੁਣ ਤਾਂ ਬਣਾ ਲਾਂਗੇ, ਚੱਲ ਹੁਣ ਤੇਰੀ ਮਾਸੀ ਨੇ ਆ ਜਾਣਾ, ਬਣਾ ਲਾਂਗੇ ਕਾਗਜ਼ ਉਹਦੇ ਹੁਣ ਫੇਰ ਹੀ ਆ।
ਹੂੰ।
ਹੰਬ ਜਾਨੀ ਆ ਕਹਿ ਕਹਿ ਕੇ, ਫੇਰ ਉਹ ਕਹੂਗਾ ਹਾਂ ਵੱਡੀ ਮੇਰ ਵਾਲੀ, ਵੱਡੀ ਮੇਰ ਵਾਲੀ, ਮੇਰ ਵਾਲੀ ਤਾਂ ਹੈਗੀ, ਮੇਰ ਵਾਲਾ ਚੱਲਦਾ ਨਹੀਂ ਹੁਣ। ਹੁਣ ਬੇਡਰ ਹੋ ਗਿਆ ਜਿੱਦਣ ਦਾ ਇਹ ਜਾ ਵੜਿਆ ਆਪਦੇ ਪਿੰਡ, ਉਦੋਂ ਦਾ ਜਮਾਂ ਡਰਨੋਂ ਹਟ ਗਿਆ।
ਅੱਛਾ।
ਅੱਗੇ ਡੰਡਾ ਚੱਕਦੀ ਸੀ ਤਾਂ ਡਰਦਾ ਸੀ, ਤੇ ਹੁਣ ਹੁਣ ਬਾਹਲਾ ਲੱਗ ਗਿਆ।
ਕੋਈ ਨਹੀਂ, ਬੱਸ ਤੇ ਵੀ ਜਾਣਾ ਚਾਹੀਦਾ।
ਲੈ
ਗਰਮੀ ਗਰਮੀ ਝੱਲਣੀ ਚਾਹੀਦੀ ਹੈ ਮਾੜੀ ਮੋਟੀ ਤਾਂ।
ਤੇ ਜਾਣਾ ਚਾਹੀਦਾ।
ਹੁਣ ਡਾਕਟਰ ਕੀ ਕਹਿੰਦਾ ਤੈਨੂੰ?
ਹੈਂ?
ਡਾਕਟਰ ਕੀ ਕਹਿੰਦਾ ਹੁਣ ਤੈਨੂੰ?
ਆਹ ਸੁਣ, ਡਾਕਟਰ ਕਹਿੰਦਾ ਦਵਾਈ ਕੇ ਛਡਾਈ, ਕਾਹਤੋਂ ਘਟਾਈ?
ਹੂੰ, ਫੇਰ ਤੂੰ ਕੀ ਕਿਹਾ?
ਮੈਂ ਹੁਣ ਕੀ ਕਹਿੰਦੀ ਫਿਰ, ਮੈਂ ਤਾਂ ਕੁਛ ਨਹੀਂ ਬੋਲੀ।
ਆਈ ਦਵਾਈ ਬਹੁਤ ਮਹਿੰਗੀ, ਤਿੰਨ ਹਜ਼ਾਰ ਲੱਗ ਗਿਆ।
ਹੂੰ, ਦਵਾਈ ਮਹਿੰਗੀ ਆ ਹੁਣ।
ਹੂੰ,
ਹਜ਼ਾਰ ਰੁਪਏ ਤੇ ਜਾਂ ਵੱਡੇ ਉੱਥੇ ਸਕੈਨ ਹੋਏ ਸੀ। ਆਏ ਹਾਏ।
ਹਜ਼ਾਰ ਉਹ ਪੰਜ ਹਜ਼ਾਰ ਲੱਗ ਗਿਆ, ਦੇਖ ਲੈ।
ਹੂੰ, ਹਜ਼ਾਰ ਦੀ ਤਾਂ ਸਕੈਨ ਹੋਈ ਸੀ।
ਉਹੀ ਪੰਜ ਛੇ ਹਜ਼ਾਰ ਲੱਗ ਗਿਆ।
ਆ ਮਹੀਨੇ ਮਾ ਡੇਢ ਮਹੀਨੇ ਪਿੱਛੋਂ ਉਦਣ ਕਿੰਨਾ ਲੱਗਾ ਸੀ? ਦੋ ਹਜ਼ਾਰ ਲੱਗਾ ਸੀ।
ਉਦੋਂ ਦੋ ਹਜ਼ਾਰ ਲੱਗਿਆ।
ਤੇ ਦੋ ਹਜ਼ਾਰ ਦੀ ਦਵਾਈ ਹੈ ਨਾ, ਉਹ ਤਿੰਨ
ਇੱਕ ਵਾਰੀ ਹਸਪੀਟਲ ਆਇਓ ਬਸ, ਪੈਸਿਆਂ ਦਾ ਖਰਚਾ।
ਹੋਰ ਉਹ ਨਹੀਂ ਯਾਰ,
ਹਜ਼ਾਰ ਦੀ ਦਵਾਈ, ਪੰਜ ਹਜ਼ਾਰ ਲਾ ਕੇ ਗਏ ਸੀ ਉਦਣ।
ਇਹਨੇ ਛੱਡਤੀ ਵਿੱਚੋਂ ਘਟਾਤੀ ਕਹਿ ਕੇ ਡਾਕਟਰ ਨੂੰ।
ਹੂੰ।
ਜੇ ਨਾ ਘਟਾਉਂਦੀ ਫੇਰ ਤਾਂ ਪੰਦਰਾਂ ਸੌ ਦੀ ਮਸਾਂ ਆਉਂਦੀ ਹੈ। ਉਹਨੇ ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਕਲਾਸ ਲਾਉਣੀ ਆ ਜਾ ਕੇ।
ਨਹੀਂ ਨਹੀਂ, ਤੇਰੀ ਕਾਰ ਕੋ ਨੂੰ ਕੋਈ ਨਹੀਂ ਦੇ।
ਮੈਂ ਉਹਨੂੰ ਕਹਿ ਕੇ ਆਇਆ ਸੀ ਅੰਦਰ ਜਾ ਕੇ।
ਉਦੋਂ ਕਹਿ ਕੇ ਵੀ ਆਇਆ ਸੀ,
ਲੈ ਉਹ ਕਹਿੰਦੀ ਮੈਂ ਕੋਈ ਨਹੀਂ, ਕਹਿੰਦੀ ਕੱਢ ਦਿੰਦੀ ਆ, ਫਿਰ ਪੰਦਰਾਂ ਮਿੰਟ ਰੁਕ ਜਾ, ਡਾਕਟਰ ਨੂੰ ਆ ਲੈਣ ਦੇ।
ਫਿਰ ਅੱਧਾ ਅੱਧਾ ਘੰਟਾ ਹੋ ਗਿਆ ਸੀ।
ਡਾਕਟਰ ਉੱਠ ਗਿਆ ਸੀ ਨਾ ਫਿਰ।
ਡਾਕਟਰ ਚਲਿਆ ਗਿਆ ਸੀ ਉਦੋਂ, ਮੈਂ ਉਹਨੂੰ ਕਹਿ ਕੇ ਆਇਆ।
ਫੇਰ ਮੈਂ ਇਹਨੂੰ ਆਖਿਆ ਕਿ ਮੰਮਾ ਇੱਥੇ ਹੀ ਬੈਠੀ ਆ ਰਹੀ ਹੈ, ਹਵਾ ਆਉਂਦੀ ਆ। ਮੈਂ ਹਵਾ ਨੂੰ ਰੋਂਦੀ ਆ, ਮੈਂ ਕਿਹਾ ਅੰਦਰ ਚੱਲ, ਬਾਰੀ ਆਊ।
ਹੂੰ,
ਹੁਣ ਤਾਂ ਸਾਰੇ ਭਾਈ ਬਦਲਿਆ ਬਦਲਿਆ ਕਰਕੇ ਬਸ ਹੁਣ ਨਹੀਂ ਚੱਲਦੀ, ਹੁਣ ਤਾਂ ਲਿਹਾਜ਼ਾਂ ਚੱਲਦੀਆਂ।
ਤੇ ਲਿਆ ਦੇਖ ਲੈ, ਤੇਰੇ ਮੂਹਰੇ ਪੰਦਰਾਂ ਨੰਬਰ ਸੀਗੇ, ਨਹੀਂ ਤਿੰਨ ਵੱਜਣੇ।
ਹਾਂ ਨਾ, ਮੇਰੇ ਤਾਂ ਇਹ ਐਵੇਂ ਕਹਿ ਦਈਏ ਬਥੇਰਾ ਬਹੁਤ ਇਹ ਤਾਂ ਹੈਲਪ ਕਰਦੀਆਂ ਆਪਣੀ ਤਾਂ।
ਨਹੀਂ
ਮੈਂ ਤਾਂ ਜਦੋਂ ਬਿਮਾਰ ਸੀ ਉਦੋਂ ਬਹੁਤ ਕੀਤੀ ਇਹਨੂੰ, ਆਪਾਂ ਨੂੰ ਨਹੀਂ ਹੈ। ਹੁਣ ਵੀ ਜੇ ਨਾ ਡਿੱਗਦੀ ਉੱਥੇ ਮੂਹਰੇ ਮੱਥਾ ਵੱਜਦਾ ਉਹਦੇ ਵਿੱਚ, ਫਿਰ ਅਜੇ ਤਾਂ ਕੱਢਣੇ ਸੀ ਉਹਨੇ ਦਸ ਨੰਬਰ ਹੋਰ।
ਨਹੀਂ, ਉਹਨੇ ਮੈਨੂੰ ਕਹਿਤਾ ਸੀ, ਕਹਿੰਦੀ ਮੈਂ ਕੱਢ ਦਿੰਨੀ ਆ ਬਸ, ਜੋ ਡਾਕਟਰ ਆਇਆ ਕਹਿੰਦੀ।
ਫੇਰ ਉਹਨੇ ਕਹਿੰਦੀ ਮੈਂ, ਫਿਰ ਉਹ ਕਹਿੰਦੀ ਪਾਣੀ ਪਾਣੀ ਲਿਆਓ, ਪਾਣੀ ਲਿਆਓ। ਮੈਂ ਪਾਣੀ ਤਾਂ ਮੈਂ ਪੀ ਲਿਆ, ਉਹ ਠੰਡਾ ਜਿਹਾ ਉੱਪਰ ਜਾਣ ਕੇ ਕਿ ਚੱਕਰ ਆਉਂਦੇ ਆ, ਘਬਰਾਹਟ ਚੜਦਾ।
ਹਾਂ, ਤੂੰ ਕਹ ਮੈਂ ਤਾਂ ਜਾਣ ਕੇ ਡਿੱਗੀ ਸੀ। ਹਾਂ, ਜਾਣ ਕੇ ਡਿੱਗੀ ਸੀ ਐਵੇਂ।
ਪਾਣੀ ਤਾਂ ਪੀ ਕੇ ਗਈਆਂ ਸੀ ਅਸੀਂ ਬਾਹਰੋਂ।
ਤੈਨੂੰ ਤੈਨੂੰ ਪਤਾ ਸੀ ਵੀ ਹੁਣ ਤਾਂ ਮੇਰਾ ਨੰਬਰ ਆਉਣਾ ਨਹੀਂ।
ਹਾਂ, ਨੰਬਰ ਤਾਂ ਕਿਉਂ ਨਹੀਂ ਆਉਣਾ ਸੀ ਨੰਬਰ।
ਐਂ ਤਾਂ ਸਟੰਟ, ਐਂ ਤਾਂ ਐਂ ਤਾਂ ਗੇਮ ਖੇਡ ਲੈਣੀ ਆ ਤੂੰ। ਹਾਂ,
ਲਾ ਗੇਮ ਖੇਡਦੇ ਨਹੀਂ ਉੱਥੇ ਬੈਠਣ ਨੂੰ, ਜੇ ਹੁਣ ਗੱਡੀ ਆ ਤੇਰਾ ਮਾਮਾ ਹੁੰਦਾ ਭਾਵੇਂ ਹੱਥ ਨੇ ਮੁੜ ਜਾਂਦੇ, ਆਏ ਨਹੀਂ ਸੀ।
ਕੋਈ ਨਹੀਂ, ਬੱਸਾਂ ਪੰਜ ਵਜੇ ਤੱਕ ਚੱਲਦੀਆਂ।
ਹਾਂ, ਆਪਾਂ ਤਾਂ ਅੱਜ ਨਿਕਲੇ ਆ, ਮੈਂ ਤਾਂ ਨਹੀਂ ਮੁੜ ਕੇ ਨਿਕਲਦੀ। ਨਾ ਨਾ ਨਾ, ਹੁਣ ਨੀ ਮਹੀਨਾ ਮੈਂ ਵਿਹੜੇ 'ਚ ਵੀ ਨਹੀਂ ਨਿਕਲਦੀ ਹੁਣ ਤਾਂ, ਇੱਕ ਮਹੀਨਾ ਪੂਰਾ ਸਾਉਣ ਸਾਉਣ ਦਾ ਮਹੀਨਾ ਫੇਰ ਅੰਦਰੇ ਕੱਢੂ ਹੁਣ। ਹੁਣ ਸਾਰੀਆਂ ਲੜਦੀਆਂ ਰਹਿੰਦੀਆਂ।
ਤੇ ਫਿਰ ਸੰਧਾਰੇ ਨਹੀਂ ਦੇ ਕੇ ਆਉਣੇ ਸੌਣ ਦੇ?
ਸੰਧਾਰੇ ਤੇਰਾ ਨਾਨਾ ਦੇ ਆਊ ਕੀ ਆਪੇ,
ਹੂੰ
ਉਹਨੇ ਜਾਣਾ ਸਾਰੇ, ਮੈਂ ਤਾਂ ਜਾਣਾ ਨਹੀਂ ਕਿ ਕਿਤੇ ਨਿਕਲਣਾ, ਮੇਰਾ ਨਹੀਂ ਜੀ ਕਰਦਾ। ਜਦੋਂ ਸਰੀਰ ਨਹੀਂ ਠੀਕ ਆਪਦਾ ਤਾਂ ਫਿਰ ਕੀ ਕਰਨਾ, ਜੀ ਨਾਲ ਜਹਾਨ ਆ।
ਹੂੰ, ਫੋਨ 'ਚ ਪੈਸੇ ਪਵਾ ਲਏ?
ਕਿੱਥੇ ਤੈਨੂੰ ਕਿਹਾ ਸੀ ਇਹਨੇ
ਇੱਥੋਂ ਪਾਉਣੇ ਪੈਣੇ ਆ। ਮੰਮੀ ਤੂੰ ਕਿੱਧਰ ਨੂੰ ਜਾਣਾ?
ਅਰੇ ਆਪ ਪਿੰਡ ਨੂੰ ਜਾਉ ਮਾਣੂ ਕਹਿਣ, ਮੈਂ ਤਾਂ
ਆਹੋ, ਪਰ।
ਮਾਣੂਕਾ ਤਾਂ ਚੜੂ ਇਹ ਤਾਂ ਕਹਿੰਦੀ ਮੈਂ।
ਮੈਂ ਤਾਂ ਕਿਹੜਾ ਲੈ ਕੇ ਆਈ ਫੋਨ।